ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬਿਤ ਤੁਐ ਪ੍ਰਸਾਦ। ਆਤਮਾ ਪ੍ਰਧਾਨ ਜਾਹ ਸਿੱਧਤਾ ਸਰੂਪ ਤਾਹ ਬੁੱਧਤਾ ਵਿਭੂਤ ਜਾਹ ਸਿੱਧਤਾ ਸੁਭਾਉ ਹੈ। ਰਾਗ ਭੀ ਨ ਰੰਗ ਤਾਹਿ ਰੂਪ ਭੀ ਨ ਰੇਖ ਜਾਹਿ ਅੰਗ ਭੀ ਸੁਰੰਗ ਤਾਹ ਰੰਗ ਕੇ ਸੁਭਾਉ ਹੈ। ਚਿੱਤਰ ਸੋ ਵਿਚਿੱਤਰ ਹੈ ਪਰਮਤਾ ਪਵਿੱਤਰ ਹੈ ਸੋ ਮਿੱਤਰ ਹੂੰ ਕੇ ਮਿੱਤਰ ਹੈ ਵਿਭੂਤ ਕੋ ਉਪਾਉ ਹੈ। ਦੇਵਨ ਕੇ ਦੇਵ ਹੈ ਕਿ ਸਾਹਨ ਕੋ ਸਾਹ ਹੈ ਕਿ ਰਾਜਨ ਕੋ ਰਾਜ ਹੈ ਕਿ ਰਾਵਨ ਕੋ ਰਾਉ ਹੈ। ਬਹਿਰ ਤਵੀਲ ਛੰਦ ਪਸ਼ਚਮੀ ਤੁਐ ਪ੍ਰਸਾਦ। ਕੇ ਅਗੰਜਸ ਕੇ ਅਭੰਜਸ ਕੇ ਅਰੂਪਸ ਕੇ ਅਰੰਜਸ ਕੇ ਅਛੇਦਸ ਕੇ ਅਭੇਦਸ ਕੇ ਅਨਾਮਸ ਕੇ ਅਕਾਮਸ ਕੇ ਅਭੇਖਸ ਕੇ ਅਲੇਖਸ ਕੇ ਅਨਾਦਸ ਕੇ ਅਗਾਧਸ ਕੇ ਅਰੂਪਸ ਕੇ ਅਭੂਤਸ ਕੇ ਅਦਾਗਸ ਕੇ ਅਰਾਗਸ ਕੇ ਅਭੇਦਸ ਕੇ ਅਛੇਦਸ ਕੇ ਅਛਾਦਸ ਕੇ ਅਗਾਧਸ ਕੇ ਅਗੰਜਸ ਕੇ ਅਭੰਜਸ ਕੇ ਅਭੇਦਸ ਕੇ ਅਛੇਦਸ ਕੇ ਅਸੇਅਸ ਕੇ ਅਧੇਅਸ ਕੇ ਅਗੰਜਸ ਕੇ ਇਕੰਜਸ ਕੇ ਉਕਾਰਸ ਕੇ ਨਿਕਾਰਸ ਕੇ ਅਖੰਜਸ ਕੇ ਅਭੰਜਸ ਕੇ ਅਘਾਤਸ ਕੇ ਅਕਿਆਤਸ ਕੇ ਅਚਲਸ ਕੇ ਅਛਲਸ ਕੇ ਅਜਾਤਸ ਕੇ ਅਝਾਤਸ ਕੇ ਅਛਲਸ ਕੇ ਅਟਲਸ। ਬਹਿਰ ਤਵੀਲ ਪਸ਼ਚਮੀ ਤੁਐ ਪ੍ਰਸਾਦ। ਅਟਾਟਸਚ ਅਡਾਟਸਚ ਅਡੰਗਸਚ ਅਣੰਗਸਚ ਅਨਾਤਸਚ ਅਥਾਨਸਚ ਅਦੰਗਸਚ ਅਨੰਗਸਚ ਅਪਾਰਸਚ ਅਫਾਰਸਚ ਅਬੇਅਸਤ ਅਪੇਅਸਤ ਅਮਾਨਸਚ ਅਹਾਨਸਚ ਅੜੰਗਸਚ ਅਤਰੰਗਸਚ ਅਰਾਮਸਚ ਅਲਾਮਸਚ ਅਜੋਦਸਚ ਅਵੋਜਸਚ। ਪਸ਼ਚਮੀ ਅਸੇਅਸਤ ਅਭੇਅਸਤ ਆ ਅਗਨ ਆ ਅੰਗਸਤ ਏ ਅੰਗਸਤ ਉਕਾਰਸਤ ਅਕਾਰਸਤ ਅਖੰਡਸਤ ਅਡੰਗਸਤ ਕੇ ਅਤਾਪੈ ਹੈ ਕੇ ਅਥਾਪੈ ਹੈ ਕੇ ਅਦੰਗੈ ਹੈ ਕੇ ਅਨੰਗੈ ਹੈ ਕੇ ਅਤਾਪੈ ਹੈ ਕੇ ਅਥਾਪੈ ਹੈ ਕੇ ਅਨੀਲੈ ਹੈ ਕੇ ਸੁਨੀਲੈ ਹੈ। ਅਰਧ ਨਰਾਜ ਛੰਦ ਤੁਐ ਪ੍ਰਸਾਦ। ਸਜਸਤੁਯੰ ਤਜਸਤੁਯੰ ਅਲਸਤੁਯੰ ਇਕਸਤੁਯੰ ਜਲਸਤੁਯੰ ਥਲਸਤੁਯੰ ਪੁਰਸਤੁਯੰ ਬਨਸਤੁਯੰ ਗੁਰਸਤੁਯੰ ਗੁਫਸਤੁਯੰ ਨਿਰਸਤੁਯੰ ਨਿਦਸਤੁਯੰ ਰਵਸਤੁਯੰ ਸਸਸਤੁਯੰ ਰਜਸਤੁਯੰ ਤਮਸਤੁਯੰ ਤਨਸਤੁਯੰ ਮਨਸਤੁਯੰ ਬ੍ਰਿਛਸਤੁਯੰ ਬਨਸਤੁਯੰ ਮਤਸਤੁਯੰ ਗਤਸਤੁਯੰ ਬ੍ਰਤਸਤੁਯੰ ਚਿਤਸਤੁਯੰ ਪਿਤਸਤੁਯੰ ਸੁਤਸਤੁਯੰ ਮਤਸਤੁਯੰ ਗਤਸਤੁਯੰ ਨਰਸਤੁਯੰ ਤ੍ਰਿਯਸਤੁਯੰ ਪਿਤਸਤੁਯੰ ਬ੍ਰਿਦਸਤੁਯੰ ਹਰਿਸਤੁਯੰ ਕਰਸਤੁਯੰ ਛਲਸਤੁਯੰ ਬਲਸਤੁਯੰ ਉਡਸਤੁਯੰ ਪੁਡਸਤੁਯੰ ਗਡਸਤੁਯੰ ਦਧਸਤੁਯੰ ਰਵਸਤੁਯੰ ਛਪਸਤੁਯੰ ਗਰਭਸਤੁਯੰ ਦ੍ਰਿਬਸਤੁਯੰ ਜੈ ਅਸਤੁਯੰ ਖੈ ਅਸਤੁਯੰ ਪੈ ਅਸਤੁਯੰ ਤ੍ਰੈ ਅਸਤੁਯੰ। ਨਿਰਾਜ ਛੰਦ ਤੁਐ ਪ੍ਰਸਾਦ। ਚਕੰਤ ਚਾਰ ਚੰਦਰਕਾ ਸੁਭੰਤ ਰਾਜ ਸੋ ਪ੍ਰਭਾ ਦਵੰਤ ਦੁਸ਼ਟ ਮੰਡਲੀ ਸੁਭੰਤ ਰਾਜ ਸੋਥਲੀ। ਚਲੰਤ ਚੰਡ ਮੰਡਕਾ ਅਖੰਡ ਖੰਡ ਦੋਪਲਾ ਖਿਵੰਤ ਬਿਜ ਜਵਾਲਕਾ ਅਨੰਤ ਗਦ ਬਿਦਸਾ ਲਸੰਤ ਭਾਵ ਉਜਲੰ ਦਲੰਤ ਦੁਖ ਦੁੱਦਲੰ ਪਵੰਗ ਪਾਤ ਸੋਹੀਅੰ ਸਮੁੰਦਰ ਬਾਜ ਲੋਹੀਅੰ ਨਿਨੰਦ ਗੇਦ ਬਿਦਿਅੰ ਅਖੇਦ ਨਾਦ ਦੁੱਤਰੰ ਅਥਟ ਬਟ ਬਟਕੰ ਅਘਟ ਅਨਟ ਸੁਖਲੰ ਅਖੁੱਟ ਤੁਟ ਦ੍ਰਿਬਕੰ ਅਜੁੱਟ ਛੁੱਟ ਸੁਛਕੰ ਅਘੁੱਟ ਤੁੱਟ ਆਸਨੰ ਅਲੇਖ ਅਭੇਖ ਅਨਾਸਨੰ ਸੁਭੰਤ ਦੰਤ ਪਦੁਕੰ ਜਲੰਤ ਸਾਮ ਸੋ ਕਟੰ ਸੁਭੰਤ ਛੁਦਰ ਘੰਟਕਾ ਚਲੰਤ ਡਾਰਕ ਛਟਾ ਜਲੰਤ ਭਾਰਕ ਛਟਾ। ਸਿਰੀ ਸੋ ਸੀਸ ਸੁਭੀਅੰ ਘਟਾ ਕਬਾਕ ਉਭੀਅੰ ਸੁਭੰਤ ਸੀਸ ਸਿੱਧਰੰ ਸਿੱਧਰੰ ਜਲੰਤ ਸਿੱਧਰੀ ਨਿਰੰ ਚਲੰਤ ਦੰਤ ਪਤਕੰ ਭਜੰਤ ਦੇਖ ਦੁੱਦਲੰ ਤਜੰਤ ਸ਼ਸਤਰ ਅਸਤਰਕੰ ਚਲੰਤ ਚੱਕਰ ਚੌਦਿਸੰ ਅਗੰਮ ਅਗੰਮ ਤੇਜ ਸੋਭੀਅੰ ਰਿਖੀਸ ਈਸ ਲੋਭੀਅੰ ਅਨੇਕ ਬਾਰ ਧਿਆਵਹੀ ਨ ਤਤਰ ਪਾਰ ਪਾਵਹੀ। ਅਦੋ ਸੋ ਧੂਮ ਧੂਮਹੀ ਅਘੂਰ ਨੇਤਰ ਘੂਮਹੀ ਸੋ ਪੰਚ ਅਗਨ ਸਾਧੀਅੰ ਨ ਤਾਮ ਪਾਰ ਲਾਧੀਅੰ। ਨਿਵਲ ਆਦ ਕਰਮਣੰ ਅਨੰਤ ਦਾਨ ਧਰਮਣੰ ਅਨੰਤ ਤੀਰਥ ਬਾਸਨੰ ਸੋ ਨ ਏਕ ਨਾਮ ਕੇ ਸਮੰ। ਅਨੰਤ ਜਗ ਕਰਮਣੰ ਗਜਾਦ ਆਦ ਧਰਮਣੰ ਅਨੇਕ ਦੇਸ ਭਰਮਣੰ ਨ ਏਕ ਨਾਮ ਕੇ ਸਮੰ। ਇਕੰਤ ਕੁੰਟ ਬਾਸਨੰ ਪ੍ਰਮੰਤ ਕੋਟਕੰ ਬਨੰ ਉਚਾਟ ਨਾਦ ਕਰਮਣੰ ਅਨੇਕ ਉਦਾਸ ਭਰਮਣੰ ਅਨੇਕ ਭੇਖ ਆਸਨੰ ਕਰੋਰ ਕੋਟਕੰ ਬ੍ਰਤੰ ਦਿਸਾ ਦਿਸਾ ਪ੍ਰਮੇਸਨੰ ਅਨੇਕ ਭੇਖ ਪੇਖਨੰ ਕਰੋਰ ਕੋਟ ਦਾਨਕੰ ਅਨੇਕ ਜਗ ਕਰਤੱਬਯੰ। ਸੰਨਿਆਸ ਆਦ ਧਰਮਣੰ ਉਦਾਸ ਨਾਮ ਕਰਮਣੰ ਅਨੇਕ ਪਾਠ ਪਾਠਨੰ ਅਨੰਤ ਠਾਟ ਠਾਟਨੰ ਨ ਏਕ ਨਾਮ ਕੇ ਸਮੰ ਸਮਸਤ ਸ੍ਰਿਸ਼ਟ ਕੇ ਪ੍ਰਮੰ। ਜਗਾਦ ਆਦ ਧਰਮਣੰ ਬੈਰਾਗ ਆਦ ਕਰਮਣੰ ਦਇਆਦ ਆਦ ਕਾਮਣੰ ਅਨਾਦ ਸੰਜਮੰ ਬ੍ਰਿਦੰ।
ਅਨੇਕ ਦੇਸ ਭਰਮਣੰ ਕਰੋਰ ਦਾਨ ਸੰਜਮੰ। ਅਨੇਕ ਗੀਤ ਗਿਆਨਨੰ ਅਨੰਤ ਗਿਆਨ ਧਿਆਨਨੰ। ਅਨੰਤ ਗਿਆਨ ਸੁੱਤਮੰ ਅਨੇਕ ਕ੍ਰਿਤ ਸੋ ਬ੍ਰਿਤੰ। ਬਿਆਸ ਨਾਰਦ ਆਦਿਕੰ ਸੋ ਬ੍ਰਹਮ ਮਰਮ ਨਹਿ ਲਹੰ। ਕਰੋਰ ਜੰਤਰ ਮੰਤਰਣੰ ਅਨੰਤ ਤੰਤਰਣੰ ਬਣੰ। ਬਸੇਖ ਬਿਆਸ ਨਾਸਨੰ ਅਨੰਤ ਨਿਆਸ ਪ੍ਰਾਸਨੰ। ਜਪੰਤ ਦੇਵ ਦੈਤਨੰ ਥਪੰਤ ਜਛ ਗੰਧਰਬੰ। ਬਦੰਤ ਬਿੱਦਣੋ ਧਰੰ ਗਣੰਤ ਸੇਸ ਉਰਗਣੰ। ਜਪੰਤ ਪਾਰ ਪਾਰਵਾਰਿਅੰ ਸਮੁੰਦਰ ਸਪਤ ਧਾਰਿਅੰ। ਜਣੰਤ ਚਾਰ ਚੱਕਰਣੰ ਤਰਮੰਤ ਚੱਕਰ ਬਕਰਣੰ। ਜਪੰਤ ਪੰਨਗੰ ਨਕੰ ਬਰੰ ਨਰੰ ਬਨਸਪਤੰ। ਆਕਾਸ ਉਰਬੀਅੰ ਜਲੰ ਜਪੰਤ ਜੀਵ ਜਲ ਥਲੰ। ਸੁਕੋਟ ਚੱਕਰ ਬਕਤਰਣੰ ਬਦੰਤ ਵੇਦ ਚੱਕਰ ਚਤਰਕੰ। ਅਸੰਭ ਅਸੰਭ ਮਾਨੀਐ ਕਰੋਰ ਬਿਸਨ ਠਾਨੀਐ। ਅਨੰਤ ਸੁਰਸੁਤੀ ਅਨੰਤ ਸੁਰਸਤੀ ਸੁਰਸੁਤੀ ਸਤੀ ਬਦੰਤ ਕ੍ਰਿਤ ਈਸਵਰੀ। ਅਨੰਤ ਅਨੰਤ ਭਾਖੀਐ ਅਨੰਤ ਅੰਤ ਲਾਖੀਐ। ਬ੍ਰਿਧ ਨਰਾਜ ਛੰਦ। ਅਨਾਦ ਅਗਾਧ ਬਿਆਧ ਆਦ ਅਨਾਦ ਕੋ ਮਨਾਈਐ। ਅਗੰਜ ਅਭੰਜ ਅਰੰਜ ਅਗੰਜ ਗੰਜ ਕਉ ਧਿਆਈਐ। ਅਲੇਖ ਅਭੇਖ ਅਦਵੈਖ ਅਰੇਖ ਅਸੇਖ ਕੋ ਪਛਾਨੀਐ। ਨ ਭੂਲ ਜੰਤਰ ਤੰਤਰ ਮੰਤਰ ਭਰਮ ਭੇਖ ਠਾਨੀਐ। ਕਿਰਪਾਲ ਲਾਲ ਅਕਾਲ ਅਪਾਲ ਦਿਆਲ ਕੋ ਉਚਾਰੀਐ। ਅਧਰਮ ਕਰਮ ਧਰਮ ਭਰਮ ਕਰਮ ਮੈਂ ਵਿਚਾਰੀਐ। ਅਨੰਤ ਦਾਨ ਧਿਆਨ ਗਿਆਨ ਧਿਆਨਵਾਨ ਪੇਖੀਐ। ਅਧਰਮ ਕਰਮ ਕੇ ਬਿਨਾ ਸੁਧਰਮ ਕਰਮ ਲੇਖੀਐ। ਬ੍ਰਤਾਦ ਦਾਨ ਸੰਜਮਾਦ ਤੀਰਥ ਦੇਵ ਕਰਮਣੰ ਹੈ ਆਦ ਕੁੰਜਮੇਦ ਰਾਜਸੂ ਬਿਨਾ ਨ ਭਰਮਣੰ। ਨਿਵਲ ਆਦ ਕਰਮ ਭੇਖ ਅਨੇਕ ਭੇਖ ਮਾਨੀਐ। ਅਦੇਖ ਭੇਖ ਕੇ ਬਿਨਾ ਸੁ ਕਰਮ ਭਰਮ ਜਾਨੀਐ। ਅਜਾਤ ਪਾਤ ਅਮਾਤ ਤਾਤ ਅਜਾਤ ਸਿੱਧ ਹੈ ਸਦਾ। ਅਸਤਰ ਮਿੱਤਰ ਪੁੱਤਰ ਪੌਤਰ ਜਤਰ ਤਤਰ ਸਰਬਦਾ। ਅਖੰਡ ਮੰਡ ਚੰਡ ਉਦੰਡ ਅਖੰਡ ਖੰਡ ਭਾਖੀਐ। ਨ ਰੂਪ ਰੰਗ ਰੇਖ ਅਲੇਖ ਭੇਖ ਮੈਂ ਨ ਰਾਖੀਐ। ਅਨੰਤ ਤੀਰਥ ਆਦ ਆਸ ਨਾਦ ਨਾਰਦ ਆਸਨੰ। ਬੈਰਾਗ ਔ ਸੰਨਿਆਸ ਔ ਅਨਾਦ ਜੋਗ ਪ੍ਰਾਸਨੰ। ਅਨਾਦ ਤੀਰਥ ਸੰਜਮਾਦ ਬਰਤ ਨੇਮ ਪੇਖੀਐ। ਅਨਾਦ ਅਗਾਧ ਕੇ ਬਿਨਾ ਸਮਸਤ ਭਰਮ ਲੇਖੀਐ। ਰਸਾਵਲ ਛੰਦ। ਦਇਆਦ ਆਦ ਧਰਮੰ ਸੰਨਿਆਸ ਆਦ ਕਰਮੰ। ਗਜਾਦ ਆਦ ਦਾਨੰ ਹਯਾਦ ਆਦ ਧਾਨੰ। ਸੁਵਰਨ ਆਦ ਦਾਨੰ ਸਮੁੰਦਰ ਆਦ ਇਸਨਾਨੰ। ਬਿਸੁਆਦ ਆਦ ਭਰਮੰ ਬਿਰਕਤਾਦ ਆਦ ਕਰਮੰ। ਨਿਵਲ ਆਦ ਕਰਣੰ ਸੁਨੀਲ ਆਦ ਬਰਣੰ। ਅਨੀਲ ਆਦ ਧਿਆਨੰ ਜਪਤ ਤਤ ਪ੍ਰਧਾਨੰ। ਅਮਿਤਕਾਦ ਭਗਤੰ ਅਵਿਕਤਾਦ ਬ੍ਰਕਤੰ। ਪ੍ਰਛਸਤੁਆ ਪ੍ਰਜਾਪੰ ਪ੍ਰਭਗਤਾ ਅਥਾਪੰ। ਸੁਭਗਤਾਦ ਕਰਣੰ ਅਜਗਤੁਆ ਪ੍ਰਹਰਣੰ। ਬਿਰਕਤੁਆ ਪ੍ਰਕਾਸ਼ੰ ਅਵਿਗਤੁਆ ਪ੍ਰਣਾਸੰ।
ਸਮਸਤੁਆ ਪ੍ਰਧਾਨੰ ਤੁਜਸਤੁਆ ਤਰਾਨੰ ਅਵਿਕਤੁਆ ਅਭੰਗੰ ਇਕਸਤੁਆ ਅਨੰਗੰ ਉਅਸਤੁਆ ਅਕਾਰੰ ਕ੍ਰਿਪਸਤੁਆ ਕਿਰਪਾਰੰ ਖਿਤਸਤੁਆ ਅਖੰਡੰ ਗਤਸਤੁਆ ਅਗੰਡੰ ਕਰਸਤੁਆ ਕਰਾਨੰ ઞਸਤੁਆ ਨਿਹਾਲੰ ਚਿਤਸਤੁਆ ਅਤਾਪੰ ਛਿਤਸਤੁਆ ਅਛਾਪੰ ਜਿਤਸਤੁਆ ਅਜਾਪੰ ਚਿਕਸਤੁਆ ਅਚਾਪੰ ਨਿਅੰਗਸਤੁਆ ਅਨੇਕੰ ਟੁਟਸਤੁਆ ਅਟੇਟੰ ਠਟਸਤੁਆ ਅਠਾਟੰ ਦਟਸਤੁਆ ਅਦਾਟੰ ਟਟਸਤੁਆ ਅਟਾਪੰ ਅਣਕਸਤੁਆ ਅਣਪੰ ਤਪਸਤੁਆ ਅਤਾਪੰ ਥਪਸਤੁਆ ਅਥਾਪੰ ਦਲਸਤੁਆ ਦੁਖੰ ਨਹੇਸਤੁਆ ਅਨੋਖੰ ਅਪਕਤੁਆ ਅਪਾਨੰ ਫਲਕਤੁਆ ਫਲਾਨੰ ਬਦਕਤੁਆ ਬਿਸੇਖੰ ਪਜਸਤੁਆ ਅਪੇਖੰ ਮਤਸਤੁਆ ਫਲਾਨੰ ਹਰਿਕਤੁਆ ਹਿਰਦਾਨੰ ਅੜਕਤੁਆ ਅੜੰਗੰ ਤ੍ਰਿਕਸਤੁਆ ਤ੍ਰਿਭੰਗੰ ਰੰਗਸਤੁਆ ਅਰੰਗੰ ਲਵਸਤੁਆ ਅਲੰਗੰ ਯਕਸਤੁਆ ਯਕਾਪੰ ਇਕਸਤੁਆ ਇਕਾਪੰ ਵਦਿਸਤੁਆ ਵਰਦਾਨੰ ਯਕਸਤੁਆ ਇਕਾਨੰ ਲਵਸਤੁਆ ਅਲੇਖੰ ਰਰੇਸਤੁਆ ਅਰੇਖੰ ਤ੍ਰਿਅਸਤੁਆ ਤ੍ਰਿਭੰਗੇ ਹਰਿਸਤੁਆ ਹਰੰਗੇ ਮਹੇਸਤੁਆ ਮਹੇਨੰ ਮਹੇਸੰ ਭਜਸਤੁਆ ਅਪੇਸੰ ਬਰਸਤੁਆ ਬਰਾਨੰ ਪਲਸਤੁਆ ਫਲਾਨੰ ਨਰਸਤੁਆ ਨਰੇਸੰ ਦਲਸਤੁਆ ਦਲੇਸੰ। ਪਾਦੜੀ ਛੰਦ ਤੁਆ ਪ੍ਰਸਾਦ। ਦਿਨ ਅਜਬ ਏਕ ਆਤਮਾ ਰਾਮ ਅਨਭਉ ਸਰੂਪ ਅਨਹਦ ਅਕਾਮ ਅਨਛਿਜ ਤੇਜ ਆਜਾਨ ਬਾਹੁ ਰਾਜਾਨ ਰਾਜ ਸਾਹਾਨ ਸਾਹੋ। ਉਚਰਿਓ ਆਤਮਾ ਪਰਾਤਮਾ ਸੰਗ ਉਤਭੁਜ ਸਰੂਪ ਅਬਿਗਤ ਅਭੰਗ। ਇਹ ਕੌਣ ਆਹੇ ਆਤਮਾ ਸਰੂਪ ਜਿਹ ਅਮਿਤ ਤੇਜ ਅਤਭੁਤ ਅਬਿਭੂਤ ਅਤਭੁਤ ਵਿਭੂਤ। ਪਰਾਤਮਾ ਬਾਚ ਯਹ ਬ੍ਰਹਮ ਆਹੇ ਆਤਮਾ ਰਾਮ ਜਿਹ ਅਮਿਤ ਤੇਜ ਅਬਗਤ ਅਕਾਮ ਜਿਹ ਭੇਦ ਭਰਮ ਨਹੀਂ ਕਰਮ ਕਾਲ ਜਿਹ ਸਤਰ ਮਿੱਤਰ ਸਰਬਾ ਦਿਆਲ। ਡੋਬਿਓ ਨ ਡੁੱਬੈ ਸੋਖਿਓ ਨ ਜਾਏ ਕਟਿਓ ਨ ਕਟੈ ਨ ਬਾਰਿਓ ਬਰਾਏ। ਛਿਜੈ ਨ ਨੈਕ ਸਤ ਸਤ ਸ਼ਸਤਰ ਪਾਤ ਜਿਹ ਸਤਰ ਮਿੱਤਰ ਨਹੀਂ ਜਾਤ ਪਾਤ। ਸਤਰ ਸਹੰਸ ਸਤ ਸਤ ਪ੍ਰਗਾਏ ਛਿਜੈ ਨ ਨੈਕ ਖੰਡਿਓ ਨ ਜਾਏ। ਨਹੀਂ ਜਰੈ ਨੈਕ ਪਾਵਕ ਮੰਝਾਰ ਬੋਰੈ ਨ ਸਿੰਧ ਸੋਖੈ ਨ ਬਿਆਰ। ਇਕ ਕਰਿਓ ਪ੍ਰਸੰਨ ਆਤਮਾ ਦੇਵ ਅਨਭੰਗ ਰੂਪ ਅਨਭਿਓ ਅਨਭਉ ਅਭੇਵ। ਯਹ ਚਤੁਰ ਵਰਗ ਸੰਸਾਰ ਦਾਨ ਕਿਹੋ ਚਤੁਰ ਵਰਗ ਕੀਜੈ ਵਖਿਆਨ। ਇਕ ਰਾਜ ਧਰਮ ਇਕ ਦਾਨ ਧਰਮ ਇਕ ਭੋਗ ਧਰਮ ਇਕ ਮੋਛ ਕਰਮ। ਇਕ ਚਤੁਰ ਵਰਗ ਸਭ ਜਗ ਭਣੰਤ ਸੇ ਆਤਮਾਹ ਪਰਾਤਮਾ ਪੁਛੰਤ।
ਇਕ ਰਾਜ ਧਰਮ ਇਕ ਧਰਮ ਦਾਨ, ਇਕ ਭੋਗ ਧਰਮ ਇਕ ਮੋਛਵਾਨ। ਤੁਮ ਕਹੋ ਚਤਰ ਚਤਰੇ ਵਿਚਾਰ, ਜੇ ਤ੍ਰਿਕਾਲ ਭਏ ਜੁਗ ਅਪਾਰ। ਬਰਨਨ ਕਰੋ ਤੁਮ ਪ੍ਰਿਥਮ ਦਾਨ, ਜਿਮ ਦਾਨ ਧਰਮ ਕੀਨੇ ਨਿਰਪਾਨ। ਸਤਜੁਗ ਕਰਮ ਸੁਰ ਦਾਨ ਦੰਤ, ਭੂਮਾਦ ਦਾਨ ਕੀਨੇ ਅਕੰਥ। ਤ੍ਰੈ ਜੁਗ ਮਹੀਪ ਬਰਨੇ ਨ ਜਾਤ, ਗਾਥਾ ਅਨੰਤ ਉਪਮਾ ਅਗਾਤ। ਜੋ ਕੀਏ ਜਗਤ ਮੈਂ ਜਗ ਧਰਮ, ਬਰਨੇ ਨ ਜਾਹੇ ਤੇ ਅਮਿਤ ਕਰਮ। ਕਲ ਜੁਗ ਤੇ ਆਦ ਜੋ ਭਏ ਮਹੀਪ, ਇਹ ਭਰਥ ਖੰਡ ਮਹਿ ਜੰਬੂ ਦੀਪ। ਤੁਐ ਬਲ ਪ੍ਰਤਾਪ ਬਰਣਉ ਸੋ ਤਰੈਣ, ਰਾਜਾ ਯੁਧਿਸ਼ਠਰ ਭੂ ਭਰਥ ਏਣ। ਖੰਡੇ ਅਖੰਡ ਜਿਹ ਚਤੁਰ ਖੰਡ, ਕੈਰਉ ਕੁਰਖੇਤਰ ਮਾਰੇ ਪ੍ਰਚੰਡ। ਜਿਹ ਚਤੁਰ ਕੁੰਡ ਜਿਤਿਓ ਦੁਬਾਰ, ਅਰਜਨ ਭੀਮਾਦ ਭਰਾਤਾ ਜੁਝਾਰ। ਅਰਜਨ ਪਠਿਓ ਉੱਤਰ ਦਿਸਾਨ, ਭੀਮਹਿ ਕਰਾਏ ਪੂਰਬ ਪਇਆਨ। ਸਹਦੇਵ ਪਠਿਓ ਦਛਣ ਸੁਦੇਸ, ਨਕੁਲਹਿ ਪਠਾਏ ਪੱਛਮ ਪ੍ਰਵੇਸ਼। ਮੰਡੇ ਮਹੀਪ ਖੰਡਿਓ ਖਤਰਾਣ, ਜਿਤੇ ਅਜੀਤ ਮੰਡੇ ਮਹਾਨ। ਖੰਡਿਓ ਸੋ ਉੱਤਰ ਖੁਰਾਸਾਨ ਦੇਸ, ਦਛਣ ਪੂਰਬ ਜੀਤੇ ਨਰੇਸ। ਖਗ ਖੰਡ ਖੰਡ ਜੀਤੇ ਮਹੀਪ, ਬੱਜਿਓ ਨਿਸ਼ਾਨ ਇਹ ਜੰਬੂ ਦੀਪ। ਇਕ ਠੌਰ ਕੀਏ ਸਭ ਦੇਸ ਰਾਉ, ਮਖ ਰਾਜ ਸੂਅ ਕੋ ਕੀਓ ਚਾਉ। ਸਭ ਦੇਸ ਦੇਸ ਪਠੇ ਸੁਪੱਤਰ, ਜਿਤ ਜਿਤ ਗੁਨਾਢ ਕੀਏ ਇਕੱਤਰ। ਮਖ ਰਾਜ ਸੂਅ ਕੋ ਕੀਓ ਆਰੰਭ, ਨ੍ਰਿਪ ਬਹੁ ਬੁਲਾਏ ਜੀਤੇ ਅਸੰਭ। ਮਖ ਰਾਜ ਸੂਅ ਕੋ ਕੀਓ ਆਰੰਭ, ਨ੍ਰਿਪ ਬਹੁ ਬੁਲਾਏ ਜਿਤੇ ਅਸੰਭ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।